ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲਬਾਤ ਆਪਾਂ ਸ਼ੁਰੂ ਕਰਾਂਗੇ। ਜੋ ਲੜੀਵਾਰ ਗੱਲਬਾਤ ਆਪਾਂ ਕਰ ਰਹੇ ਹਾਂ ਪਿੰਡ ਭੁੱਚੋ ਖੁਰਦ ਦੇ ਮਹਾਨ ਸਿੱਖ ਯੋਧੇ, ਜਿਸ ਦੇ ਤਹਿਤ ਆਪਾਂ ਭਾਈ ਭਗਤੂ ਅਤੇ ਭਾਈ ਗੌਰਾ ਜੀ ਦੀ ਜੀਵਨੀ ਦੀ ਵਿਚਾਰ ਚਰਚਾ ਕਰ ਚੁੱਕੇ ਹਾਂ ਅਤੇ ਦਿਆਲ ਦਾਸ ਦੀ ਜੀਵਨੀ ਤੇ ਵਿਚਾਰ ਚਰਚਾ ਕਰ ਰਹੇ ਹਾਂ। ਦਿਆਲ ਦਾਸ ਜੀ ਗੁਰੂ ਸਾਹਿਬ ਦੇ ਕੋਲ ਜਾਂਦੇ ਹਨ ਅਤੇ ਅੰਮ੍ਰਿਤ ਛਕਣ ਤੋਂ ਇਨਕਾਰ ਕਰ ਆਉਂਦੇ ਹਨ। ਭਾਈ ਰਾਮ ਸਿੰਘ ਚੱਕੀ ਆ ਕੇ ਗੁਰੂ ਸਾਹਿਬ ਦੇ ਆਉਣ ਦੀ ਤਿਆਰੀ ਕਰਦੇ। ਉਸ ਸਮੇਂ ਬਿਜਲੀ ਤਾਂ ਹੋਇਆ ਨਹੀਂ ਕਰਦੀ ਸੀ, ਤਾਂ ਜਿੱਥੇ SGPC ਦੇ ਅੰਡਰ ਜੋ ਗੁਰਦੁਆਰਾ ਹੈ ਬਾਰ-ਬਾਰ ਫਿਰਨੀ ਤੇ, ਉੱਥੇ ਆ ਕੇ ਬਹੁਤ ਸਾਰੇ ਦਰਖਤਾਂ ਦੇ ਥੱਲੇ ਇੱਕ ਛਣ ਤਿਆਰ ਕਰਦੇ ਆ। ਉੱਥੇ ਮੋਟਾ ਰੇਤਾ ਵਿਛਾ ਕੇ ਉੱਤੇ ਪਾਣੀ ਛਿੜਕਾ ਕੇ ਗੁਰੂ ਸਾਹਿਬ ਦਾ ਆਸਣ ਲਾ ਦਿੰਦੇ ਆ। ਗੁਰੂ ਸਾਹਿਬ ਜਦੋਂ ਆਉਂਦੇ ਹਨ ਅਤੇ ਜੋ ਹਵਾ ਗਰਮ ਹੁੰਦੀ ਹੈ, ਉਹ ਜਦੋਂ ਆਸੇ-ਪਾਸੇ ਪਾਣੀ ਛਿੜਕਿਆ ਹੋਣ ਕਰਕੇ ਬੜੀ ਠੰਡੀ ਹਵਾ ਆਉਂਦੀ ਹੈ, ਤਾਂ ਗੁਰੂ ਸਾਹਿਬ ਆਖਦੇ ਹਨ ਕਿ ਰਾਮ ਸਿੰਘ, ਤੇਰਾ ਨਗਰ ਤਾਂ ਸਾਨੂੰ ਪਾਉਂਟਾ ਸਾਹਿਬ ਦੀ ਯਾਦ। ਜਦੋਂ ਗੁਰੂ ਸਾਹਿਬ ਦੇ ਆਉਣ ਦਾ ਪਤਾ ਭਾਈ ਦਿਆਲ ਦਾਸ ਨੂੰ ਲੱਗਦਾ, ਤਾਂ ਭਾਈ ਦਿਆਲ ਦਾਸ ਚੱਕ ਭਾਈ ਕੇ ਪਹੁੰਚ ਕੇ ਗੁਰੂ ਸਾਹਿਬ ਨੂੰ ਨਮਸਕਾਰ ਕਰਦੇ ਹਨ, ਪਰ ਗੁਰੂ ਸਾਹਿਬ ਮੂੰਹ ਫੇਰ ਲੈਂਦੇ ਆ। ਦਿਆਲ ਦਾਸ ਜੀ ਗੁਰੂ ਸਾਹਿਬ ਦੇ ਚਰਨ ਫੜ ਲੈਂਦੇ ਹਨ, ਪਰ ਗੁਰੂ ਸਾਹਿਬ ਮੂੰਹ ਫੇਰੀ ਰੱਖਦੇ ਹਨ। ਤਾਂ ਦਿਆਲ ਦਾਸ ਜੀ ਭਾਈ ਰਾਮ ਸਿੰਘ ਨੂੰ ਆਖਦੇ ਹਨ, ਤਾਂ ਰਾਮ ਸਿੰਘ ਆਖਦੇ ਹਨ ਕਿ ਚਾਚਾ ਜੀ, ਤੁਸੀਂ ਫਿਕਰ ਨਾ ਕਰੋ, ਗੁਰੂ ਸਾਹਿਬ ਨੇ ਬਠਿੰਡੇ ਦਾ ਕਿਲ੍ਹਾ ਦੇਖਣ ਲਈ ਜਾਣਾ ਹੈ, ਰਸਤਾ ਤੁਹਾਡੇ ਨਗਰ ਭੁੱਚੋ ਖੁਰਦ ਕੋਲ ਦੀ ਹੋ ਕੇ ਜਾਵੇਗਾ ਅਤੇ ਤੁਸੀਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਤਿਆਰ ਕਰਵਾਓ, ਗੁਰੂ ਸਾਹਿਬ ਨੂੰ ਉੱਥੇ ਰੋਕ ਕੇ ਨਾਲੇ ਕੱਢ ਸੋ ਤੁਹਾਡਾ ਕੜਾਹ ਪ੍ਰਸ਼ਾਦ ਪ੍ਰਵਾਨ ਕਰਾ ਦਾਂਗੇ ਅਤੇ ਨਾਲੇ ਤੁਹਾਡੀ ਭੁੱਲ ਬਖਸ਼ੀ ਜਾਊ। ਤਾਂ ਗੁਰੂ ਸਾਹਿਬ ਜਿਸ ਥਾਂ 'ਤੇ ਗੁਰਦੁਆਰਾ ਗੁਰੂਸਰ ਵੇਰੀਆਂ ਸਥਿਤ ਹੈ ਪਿੰਡ ਭੁੱਚੋ ਖੁਰਦ ਦੇ ਵਿੱਚ, ਉੱਥੇ ਆ ਕੇ ਠਹਿਰਦੇ ਹਨ ਅਤੇ ਘੋੜੇ ਨੂੰ ਜਦੋਂ ਪਾਣੀ ਪਿਆਉਣ ਦੀ ਕੋਸ਼ਿਸ਼ ਕਰਦੇ ਹਨ ਤਾਂ ਇੱਥੇ ਘੋੜਾ ਪਾਣੀ ਪੀਂਦਾ ਨਹੀਂ ਹੈ। ਤਾਂ ਗੁਰੂ ਸਾਹਿਬ ਇੱਕ ਸਿੱਖ ਨੂੰ ਭੇਜਦੇ ਹਨ ਕਿ ਪਤਾ ਕਰੋ ਇਹ ਕਿਹੜਾ ਨਗਰ ਹੈ। ਤਾਂ ਸਿੱਖ ਗੁਰੂ ਸਾਹਿਬ ਨੂੰ ਦੱਸਦਾ ਹੈ ਕਿ ਇਹ ਪਿੰਡ ਭੁੱਚੋ ਨਗਰ ਹੈ ਅਤੇ ਇਹ ਦਿਆਲ ਦਾਸ ਦਾ ਪਿੰਡ ਹੈ। ਤਾਂ ਗੁਰੂ ਸਾਹਿਬ ਬਚਨ ਕਰਦੇ ਹਨ, ਤਾਂ ਹੀ ਘੋੜੇ ਨੂੰ ਇੱਥੋਂ ਮਸੰਦੀ ਬੋ ਆਉਂਦੀ ਹੈ।
ਕਿਉਂਕਿ ਗੁਰੂ ਸਾਹਿਬ ਤੱਕ ਮਸੰਦ ਸ਼ਬਦ ਬਹੁਤ ਬਦਨਾਮ ਹੋ ਚੁੱਕਿਆ ਸੀ। ਜਦੋਂ ਗੁਰੂ ਸਾਹਿਬ ਦੇ ਆਉਣ ਦਾ ਪਤਾ ਭਾਈ ਦਿਆਲ ਦਾਸ ਨੂੰ ਲੱਗਦਾ ਹੈ ਤਾਂ ਦਿਆਲ ਦਾਸ ਜੀ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਗੁਰੂਸਰ ਬੇਰੀਆਂ ਵਿਖੇ ਆਉਂਦੇ ਹੈ ਤਾਂ ਗੁਰੂ ਸਾਹਿਬ ਪ੍ਰਸਾਦ ਸਵੀਕਾਰ ਕਰਨ ਤੋਂ ਇਨਕਾਰ ਕਰ ਦਿੰਦੇ ਹੈ। ਦਿਆਲ ਦਾਸ ਜੀ ਮਾਫੀਆਂ ਮੰਗਦੇ ਨੇ ਅਤੇ ਗੁਰੂ ਸਾਹਿਬ ਆਖਦੇ ਨੇ ਕਿ ਹੁਣ ਜੇ ਅਸੀਂ ਇੱਥੇ ਰੁਕਾਂਗੇ ਤਾਂ ਦੁਪਹਿਰ ਬਹੁਤ ਜ਼ਿਆਦਾ ਹੋ ਜਾਵੇਗੀ, ਸੋ ਆਪਾਂ ਅਗਲਾ ਪੜਾਅ ਪਿੰਡ ਭਾਗੂ ਕਰਾਂਗੇ। ਤਾਂ ਦਿਆਲ ਦਾਸ ਜੀ ਰਾਮ ਸਿੰਘ ਕੋਲ ਜਾਂਦੇ ਹੈ ਤਾਂ ਰਾਮ ਸਿੰਘ ਆਖਦੇ ਨੇ, ਚਾਚਾ ਜੀ ਤੁਸੀਂ ਫਿਕਰ ਨਾ ਕਰੋ, ਪ੍ਰਸ਼ਾਦ ਨੂੰ ਗੱਡਿਆਂ ਵਿੱਚ ਲੱਦ ਲਓ ਅਤੇ ਭਾਗੂ ਆ ਜਾਓ ਪਿੱਛੇ ਪਿੱਛੇ। ਤਾਂ ਦਿਆਲ ਦਾਸ ਗੱਡਿਆਂ ਦੇ ਵਿੱਚ ਰੱਖ ਕੇ ਜਦੋਂ ਪ੍ਰਸ਼ਾਦ ਲੈ ਕੇ ਗੁਰੂ ਸਾਹਿਬ ਅੱਗੇ ਪਹੁੰਚਦਾ ਹੈ ਅਤੇ ਮਾਫੀਆਂ ਮੰਗਦਾ ਹੈ ਤਾਂ ਗੁਰੂ ਸਾਹਿਬ ਆਖਦੇ ਨੇ ਕਿ ਅੰਮ੍ਰਿਤ ਪਾਨ ਕਰੋ। ਤਾਂ ਪਿੰਡ ਭਾਗੂ ਵਿਖੇ ਅੰਮ੍ਰਿਤ ਦਾ ਵਾਟਾ ਤਿਆਰ ਹੁੰਦਾ ਹੈ ਅਤੇ ਉੱਥੇ ਦਿਆਲ ਦਾਸ ਜੀ ਅੰਮ੍ਰਿਤ ਛਕਦੇ ਹਨ ਅਤੇ ਜੋ ਕੜਾਹ ਪ੍ਰਸ਼ਾਦ ਦੀ ਦੇਗ ਹੈ ਉਹ ਘਟ ਜਾਂਦੀ ਹੈ। ਸੋ ਦਿਆਲ ਦਾਸ ਜੀ ਆਪਣੀ ਸਿਉਣੇ ਦੀ ਅੰਗੂਠੀ ਵੇਚ ਕੇ ਹੋਰ ਸਮਾਨ ਮੰਗਾ ਕੇ ਉੱਥੇ ਹੋਰ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਵਾਉਂਦੇ ਹੈ ਅਤੇ ਗੁਰੂ ਦੀਆਂ ਖੁਸ਼ੀਆਂ ਹਾਸਲ ਕਰਦੇ ਹੈ। ਸੋ ਇਹ ਸੀ ਉਹ ਪੂਰੀ ਘਟਨਾ ਜਿਸ 'ਤੇ ਪਿੰਡ ਭੁੱਚੋ ਖੁਰਦ ਦੇ ਵਸਿੰਦੇ ਥੋੜ੍ਹੇ ਨਿਰਾਸ਼ ਹੋ ਜਾਂਦੇ ਹੈ। ਸੋ ਮੈਂ ਸਾਰੇ ਇਤਿਹਾਸਕਾਰਾਂ ਨੂੰ ਜਦੋਂ ਪੜ੍ਹਿਆ ਤਾਂ ਉਹਨਾਂ ਨੇ ਦਿਆਲ ਦਾਸ ਜੀ ਨੂੰ ਬੜੇ ਭਗਤੀ ਸਿਮਰਨ ਪਿਆਰ ਵਾਲੀ ਰੂਹ ਕਿਹਾ ਹੈ। ਠੀਕ ਹੈ, ਇਹ ਗਲਤੀ ਉਹਨਾਂ ਤੋਂ ਹੋਈ ਹੈ ਕਿ ਉਹਨਾਂ ਨੇ ਗੁਰੂ ਸਾਹਿਬ ਨੂੰ ਅੰਮ੍ਰਿਤ ਛਕਣ ਤੋਂ ਇਨਕਾਰ ਕਰਤਾ ਅਤੇ ਬਾਅਦ ਵਿੱਚ ਉਹਨਾਂ ਨੇ ਆਪਣੀ ਗਲਤੀ ਸੁਧਾਰ ਕੇ ਅੰਮ੍ਰਿਤ ਪਾਨ ਕਰ ਲਿਆ ਪਿੰਡ ਭਾਗੂ ਵਿਖੇ। ਸੋ ਮੈਨੂੰ ਨਹੀਂ ਲੱਗਦਾ ਕਿ ਇਹ ਪਿੰਡ ਭੁੱਚੋ ਖੁਰਦ ਦੇ ਯੋਧਿਆਂ ਦੀ ਸ਼ਾਨ ਦੇ ਵਿੱਚ ਕੋਈ ਫਰਕ ਪਾਉਂਦੀ ਹੈ। ਬਾਕੀ ਫੈਸਲਾ ਤੁਹਾਡਾ ਹੈ। ਧੰਨਵਾਦ ਜੀ।